ਹਾਂਜੀ ਦੋਸਤੋ, ਜਿਹੜੀ ਤੁਸੀਂ ਇਹ ਵੀਡੀਓ ਚੱਲਦੀ ਦੇਖੀ ਜਾਂਦੇ ਹੋ, ਇਹ ਜਿਹੜਾ ਬਾਲਟੀ ਦੇ ਵਿੱਚ ਪਾਣੀ ਹੈ, ਇਹ ਬਈ ਜੀ ਕੋਈ ਹੱਥ ਧੋਣ ਵਾਲਾ ਪਾਣੀ ਨਹੀਂਗਾ, ਇਹ ਪੀਣ ਵਾਲਾ ਪਾਣੀ ਹੈ। ਉਹ ਵੀ ਇਹ ਪਾਣੀ ਨੂੰ ਕੁਛ ਇਨਸਾਨ ਨਹੀਂ ਪੀਂਦੇ, ਘੱਟੋ ਘੱਟ 6-7 ਪਿੰਡਾਂ ਦੇ ਲੋਕ ਇਸ ਪਾਣੀ ਨੂੰ ਪੀਂਦੇ ਆ। ਇੰਨਾ ਬੁਰਾ ਹਾਲ ਹੋਇਆ ਪਿਆ ਪਾਣੀ ਨੂੰ ਲੈ ਕੇ ਉੱਥੇ। ਤੇ ਕਿੱਥੋਂ ਦੀ ਵੀਡੀਓ ਹੈ ਜੀ, ਆਪਾਂ ਸਾਰੀ ਗੱਲਬਾਤ ਕਰਦੇ ਹਾਂ, ਵੀਡੀਓ ਤੇ ਬਣੇ ਰਹੋ। ਤੇ ਬਈ ਜੀ ਵੇਖੋ ਕਿੱਡੀ ਵੱਡੀ ਹੈਰਾਨੀ ਵਾਲੀ ਗੱਲ ਹੈ। ਆਪਾਂ ਸੋਚ ਲੈਂਦੇ ਹਾਂ ਵੀ ਆਮ ਹੀ ਵੀ ਆਪਾਂ ਇਹ ਪਾਣੀ ਪੀ ਲਿਆ ਤਾਂ ਆਪਾਂ ਤਾਂ ਬਿਮਾਰ ਹੋ ਜਾਂਗੇ, ਆਪਣੇ ਗਲ ਦੇ ਵਿੱਚ ਇਨਫੈਕਸ਼ਨ ਆ ਜੂ, ਆਪਾਂ ਆਰਓ ਵਾਲਾ ਪਾਣੀ ਪੀਂਦੇ ਹਾਂ। ਤੇ ਚਲੋ ਕੁਛ ਆਰਓ ਵਾਲਾ ਨਹੀਂ ਵੀ ਪੀਂਦੇ, ਪਰ ਆਪਾਂ ਸਾਫ਼ ਪੀਂਦੇ ਹਾਂ। ਉੱਥੇ ਵੇਖੋ ਜੀ, ਇਹ ਇਨਸਾਨ, ਇਹ ਲੋਕ ਇਸ ਕੂਏ ਦੇ ਵਿੱਚੋਂ ਇਹ ਜਿਹੜੀਆਂ ਔਰਤਾਂ ਪਾਣੀ ਕੱਢੀ ਜਾਂਦੀਆਂ, ਕਿੰਨਾ ਗੰਦਾ ਪਾਣੀ ਪੀ ਜਾਂਦੇ ਆ। ਇਹ ਕੁਛ ਥੋੜ੍ਹੇ ਲੋਕ ਨਹੀਂ ਪੀਂਦੇ, ਘੱਟੋ ਘੱਟ ਵੀ 6-7 ਪਿੰਡਾਂ ਦੇ ਲੋਕ ਪੀਂਦੇ ਆ। ਇਹ ਕਿੱਥੋਂ ਦੀ ਵੀਡੀਓ ਹੈ? ਇਹ ਹੈ ਜੀ ਜਵਾਹਰ ਦੀ ਵੀਡੀਓ, ਡਿਸਟ੍ਰਿਕਟ ਪਾਲਗੜ੍ਹ। ਇਹ ਮੁੰਬਈ ਤੋਂ ਜੀ 120 ਕਿਲੋਮੀਟਰ ਪਿੱਛੇ ਰਹਿ ਜਾਂਦਾ। ਤੇ ਹੁਣ ਵੇਖੋ ਤੁਸੀਂ ਮੁੰਬਈ, ਬੰਬਈ ਦੇ ਵਿੱਚ ਵੇਖ ਸਕਦੇ ਹੋ ਵੀ ਕਿੰਨੇ ਵੱਡੇ ਐਕਟਰ, ਲੀਡਰ ਤੇ ਸਰਕਾਰਾਂ ਦਾ ਕਿੰਨਾ ਧਿਆਨ ਆ ਉਹ ਥਾਵਾਂ ਤੇ। ਲੋਕ ਉੱਥੇ ਟੂਰਿਸਟ ਤਰ੍ਹਾਂ ਦੇਖਣ ਨੂੰ ਜਾਂਦੇ ਆ ਤੇ ਉੱਥੋਂ ਦੇ ਪਿੰਡਾਂ ਦਾ ਮਾਹੌਲ ਵੇਖੋ ਜੀ ਕੀ ਬਣਿਆ ਹੋਇਆ, ਕਿੰਨਾ ਬੁਰਾ ਹਾਲ ਹੋਇਆ ਪਿਆ ਜੀ। ਤੇ ਪਰ ਸਰਕਾਰ ਇਹਨਾਂ ਵੱਲ ਕੋਈ ਨਹੀਂ ਗੌਰ ਕਰ ਰਹੀ ਜੀ। ਹੈਰਾਨੀ ਵਾਲੀ ਗੱਲ ਤਾਂ ਇਹ ਹੈ ਵੀ ਆਪਾਂ ਇਸ ਪਾਣੀ ਨੂੰ ਕਦੇ ਨਾ ਪੀਈਏ ਵੀ, ਆਪਾਂ ਆਖ ਦਿੰਦੇ ਹਾਂ ਨਾ ਜੀ ਆਪਾਂ ਇਹ ਪਾਣੀ ਨਹੀਂ ਪੀ ਸਕਦੇ ਕਿਉਂਕਿ ਇਹਦੇ ਵਿੱਚ ਤਾਂ ਹੱਥ ਵੀ ਨਹੀਂ ਆਪਣੇ ਚੰਗੀ ਤਰ੍ਹਾਂ ਸਾਫ਼ ਹੋਣੇ, ਤੇ ਪਰ ਇਹ ਪੀਂਦੇ ਆ। ਮੈਂ ਸੋਚਦਾ ਵੀ ਬਈ ਜੀ ਤੁਸੀਂ ਇਸ ਵੀਡੀਓ ਨੂੰ ਇਹ ਹਾਲਾਤ ਦੇਖ ਕੇ ਉੱਥੋਂ ਦੇ ਜ਼ਰੂਰ ਸ਼ੇਅਰ ਕਰਿਓ, ਤਾਂ ਕਿ ਇਹ ਸ਼ੇਅਰ ਕਰਾਂਗੇ ਤਾਂ ਵੀਡੀਓ ਦਾ ਕੀ ਪਤਾ ਵੀ ਕੁਛ ਇਹ ਕਿਸੇ ਲੀਡਰ ਦੇ ਕੋਲ ਜਾਂ ਉੱਥੋਂ ਸਰਕਾਰ ਤੱਕ ਜਾਂ ਕਿਸੇ ਚੰਗੇ ਇਨਸਾਨ ਤੱਕ ਪਹੁੰਚ ਜੇ, ਜੋ ਕਿ ਇਹ ਜਿਹੜੇ ਕਿ 6-7 ਪਿੰਡਾਂ ਦੇ ਇਹੋ ਜਿਹਾ ਗੰਦਾ ਪਾਣੀ ਪੀਂਦੇ ਆ, ਉਹ ਇਹਨਾਂ ਤੇ ਗੌਰ ਕਰ ਲੈਣ। ਤਾਂ ਇਹੋ ਗੱਲਬਾਤ ਸੀਗੀ ਜੀ ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਤਾਂ ਉਮੀਦ ਕਰਦਾ ਵਧੀਆ ਲੱਗੀ ਹੋਊ ਵੀਡੀਓ। ਧੰਨਵਾਦ ਜੀ।